ਬਹੁਤ ਆ, ਬਹੁਤ ਆ, ਬਹੁਤ ਆ। ਠੀਕ ਆ, ਠੀਕ ਆ ਪੁੱਤ।
ਇਸ ਸਮੇਂ ਅਸੀਂ ਉਸੇ ਹਾਲ 'ਚ ਮੌਜੂਦ ਹਾਂ ਜਿੱਥੇ ਕਿ ਅੱਜ ਭਾਜਪਾ ਦੇ ਲੀਡਰਾਂ ਅਤੇ ਕਿਸਾਨਾਂ ਦੇ ਵਿਚਕਾਰ Debate ਹੋਣੀ ਹੈ, ਕਿਉਂਕਿ Sunil Jakhar ਦੇ ਬਿਆਨ ਤੋਂ ਬਾਅਦ ਕਿਸਾਨ ਲੀਡਰਾਂ ਵੱਲੋਂ ਇੱਕ ਸਮਾਂ ਤੇ ਇੱਕ ਸਥਾਨ ਨਿਰਧਾਰਤ ਕਰ ਦਿੱਤਾ ਗਿਆ ਸੀ ਤੇ ਉਸੇ ਤਹਿਤ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਅੱਜ ਇਹ ਹਾਲ ਨੂੰ ਬੁੱਕ ਕੀਤਾ ਗਿਆ ਹੈ। ਪਰ ਕਿਸਾਨ ਲੀਡਰ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ, ਪਰ ਭਾਜਪਾ ਲੀਡਰ ਨਜ਼ਰ ਨਹੀਂ ਆ ਰਹੇ। ਹਾਲਾਂਕਿ ਇਸ ਹਾਲ ਨੂੰ ਬੁੱਕ ਕਰਨ ਤੋਂ ਬਾਅਦ ਕੁਰਸੀਆਂ ਨੂੰ ਰਿਜ਼ਰਵ ਵੀ ਕੀਤਾ ਗਿਆ ਹੈ। ਇੱਕ ਪਾਸੇ ਕੁਰਸੀਆਂ ਦਿਖਾਉਂਦੇ ਆ ਜਿੱਥੇ ਕਿ ਰਿਜ਼ਰਵ ਕਰ ਦਿੱਤੀਆਂ ਗਈਆਂ ਨੇ। Sunil Jakhar ਜੀ ਦੀ ਫੋਟੋ ਲਾ ਕੇ ਉਹਨਾਂ ਦੀ ਕੁਰਸੀ ਰਿਜ਼ਰਵ ਕੀਤੀ ਗਈ ਹੈ। ਜੇਪੀ ਨੱਡਾ ਹੋਣਾ ਦੀ ਕੁਰਸੀ ਰਿਜ਼ਰਵ ਕਰ ਦਿੱਤੀ ਗਈ ਹੈ। ਉੱਥੇ ਹੀ ਅਰਜੁਨ ਮੁੰਡਾ ਜਿਹੜੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਦੀ ਕੁਰਸੀ ਰਿਜ਼ਰਵ ਕੀਤੀ ਗਈ ਹੈ। ਅਮਿਤ ਸ਼ਾਹ ਹੋਣਾ ਨੂੰ ਵੀ ਸੱਦਾ ਦਿੱਤਾ ਗਿਆ ਇਸ Debate ਦੇ ਵਿੱਚ ਤੇ ਨਾਲੇ ਨਰਿੰਦਰ ਮੋਦੀ ਹੋਣਾ ਦੀ ਵੀ ਕੁਰਸੀ ਹੈ ਜਿਹੜੀ ਇੱਥੇ ਲਾ ਦਿੱਤੀ ਗਈ ਹੈ। ਸੋ ਇੱਕ ਸਾਈਡ ਤੇ ਕੁਰਸੀਆਂ ਰਹਿਣਗੀਆਂ, ਦੂਜੀ ਸਾਈਡ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨ ਲੀਡਰ ਜਿਹੜੇ ਬੈਠਣਗੇ ਤੇ ਖੱਬੇ ਮੀਡੀਏਟਰ ਬੈਠਣਗੇ ਤੇ ਪ੍ਰੈਸ ਨੂੰ ਵੀ ਇਨਵਾਈਟ ਕੀਤਾ ਗਿਆ ਹੈ। ਇਸ ਹਾਲ ਦੇ ਵਿੱਚ ਪੂਰਾ ਹਾਲ ਹੈ ਜਿਹੜਾ ਬੁੱਕ ਕੀਤਾ ਗਿਆ ਹੈ ਕਿਸਾਨ ਲੀਡਰਾਂ ਵੱਲੋਂ, ਤਾਂ ਕਿ ਇਸ ਗੱਲ ਦੇ ਉੱਤੇ ਜਿਹੜੀ ਹੈ ਸ਼ਿਕਾਇਤ ਦਰਜ ਨਾ ਕਰਾਈ ਜਾਵੇ ਕਿ ਸਥਾਨ ਜਾਂ ਜਗ੍ਹਾ ਹੀ ਨਹੀਂ ਸੀ ਜਿੱਥੇ Debate ਕਰਨੀ ਸੀ ਤਾਂ ਪਹੁੰਚ ਨਹੀਂ ਪਾਏ। ਇੰਤਜ਼ਾਰ ਕੀਤਾ ਜਾਵੇਗਾ। ਇੱਥੇ ਹੀ ਇਸੇ ਜਗ੍ਹਾ ਦੇ ਉੱਤੋਂ ਜਿਹੜਾ ਆ 12 ਵਜੇ ਤੋਂ ਲੈ ਕੇ 3 ਵਜੇ ਤੱਕ ਕਿਸਾਨ ਲੀਡਰ ਮੌਜੂਦ ਰਹਿਣਗੇ, ਇਸ ਹਾਲ 'ਚ ਬੈਠੇ ਰਹਿਣਗੇ। ਇੰਤਜ਼ਾਰ ਕੀਤਾ ਜਾਵੇਗਾ ਕਿਸ ਸਮੇਂ ਜਿਹੜੇ ਭਾਜਪਾ ਦੇ ਲੀਡਰ ਆਉਣ ਤੇ ਚਰਚਾ ਹੋਵੇ। ਹਾਲਾਂਕਿ ਭਾਜਪਾ ਦੇ ਖੇਮੇ ਦੇ ਵਿੱਚੋਂ ਕੋਈ ਵੀ ਹਜੇ ਤੱਕ ਇਸ ਉੱਤੇ ਕੋਈ ਮੈਸੇਜ ਨਹੀਂ ਆਇਆ, ਨਾ ਕੋਈ ਚਰਚਾ ਕੀਤੀ ਗਈ ਹੈ ਤੇ ਹਰ ਕੋਈ ਜਿਹੜਾ ਇੱਥੇ ਜਿਹੜਾ ਇਸੇ ਇੰਤਜ਼ਾਰ 'ਚ ਕਿ ਕਦ ਭਾਜਪਾ ਲੀਡਰ ਪਹੁੰਚਦੇ ਨੇ। ਮੰਗੜ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਨੂੰ ਪੂਰੀ ਤਰ੍ਹਾਂ ਸੰਚਾਲਨ ਕਰ ਰਹੇ ਨੇ, ਇਸ ਨੂੰ ਦੇਖ ਰੇਖ ਕਰ ਰਹੇ। ਮੰਗੜ ਸਾਹਿਬ, ਤੁਸੀਂ ਪਹੁੰਚੇ ਹੋ, ਕੁਰਸੀਆਂ ਤੇ ਨਾਮ ਲਾ ਦਿੱਤੇ ਗਏ ਨੇ, ਪਰ ਨਜ਼ਰ ਕੋਈ ਆਵੇਗਾ?
ਦੇਖੋ, ਐਂ ਆ, ਪੰਜਾਬੀ 'ਚ ਕਈ ਕਹਾਵਤ ਹੈ, ਜੇ ਬੜਕ ਮਾਰੀਏ ਨਾ ਤੇ ਫਿਰ ਖੜਨਾ ਵੀ ਹੁੰਦਾ। ਤੇ ਇਹ ਤਾਂ ਸਾਨੂੰ ਪਤਾ ਹੀ ਸੀਗਾ ਵੀ ਜਿਹੜੀ ਭਾਜਪਾ ਆ ਉਹ ਇੱਕ ਬੜੀ ਕਾਵਰਡ ਡਰਪੋਕ ਪਾਰਟੀ ਹੈ। ਤੇ ਕੋਈ ਗੱਲ ਨਹੀਂ, ਜੇ ਸਮਾਂ ਦਿੱਤਾ ਹੈ 11 ਤੋਂ 3 ਦਾ, ਅਸੀਂ ਇੱਥੇ ਹੀ ਹਾਂ ਤੇ ਅਸੀਂ ਉਮੀਦ ਕਰਦੇ ਹਾਂ। ਇੱਥੇ ਮੈਂ ਤੁਹਾਨੂੰ ਦੱਸ ਦਿੰਦਾ, ਪ੍ਰਧਾਨ ਮੰਤਰੀ ਸਾਹਿਬ ਦਾ ਇਸ ਕਰਕੇ ਲਾਇਆ ਆ ਕਿਉਂਕਿ ਇਹ ਛਾਤੀ ਠੋਕ ਠੋਕ ਕੇ ਕਹਿੰਦੇ ਸੀ ਵੀ MSP 2 C2 + 50 ਨਾਲ ਮਿਲਣਾ ਚਾਹੀਦਾ ਹੈ, ਫਿਰ ਕਰਜ਼ ਮੁਕਤੀ ਹੋਣੀ ਚਾਹੀਦੀ ਆ। ਹੁਣ ਔਰ ਇਹਨਾਂ ਦਾ ਫੋਟੋ ਵੀ ਤੇ ਵੀ ਫੋਕਸ ਕਰ ਲਓ ਵੀ ਫੋਟੋ ਇਸ ਕਰਕੇ ਪਈ ਆ ਵੀ ਹਾਂ ਜਵਾਬ ਦਿਓ। ਅਮਿਤ ਸ਼ਾਹ ਜੀ ਦਾ ਇਸ ਕਰਕੇ ਲਾਇਆ ਕਿਉਂਕਿ ਜਿਹੜਾ ਦੇਸ਼ ਦਾ ਲਾਅ ਐਂਡ ਆਰਡਰ ਹੈ ਉਹ ਇਹਨਾਂ ਦੇ ਡੋਮੇਨ ਚ ਆਉਂਦਾ ਆ, ਤੇ ਜਿਹੜੀ ਪੈਰਾਮਿਲਟਰੀ ਫੋਰਸਸ ਨੇ ਖਾਸ ਕਰਕੇ ਉਹ ਹੋਮ ਮਿਨਿਸਟਰੀ ਦੇ ਥੱਲੇ ਆ। ਤੇ ਸ਼ੁਭਕਰਨ ਦੇ ਉੱਤੇ ਗੋਲੀ ਕਿਉਂ ਚਲਾਈ ਗਈ, ਉਹਨੂੰ ਕਿਉਂ ਮਾਰਿਆ ਗਿਆ? ਸਾਡੇ 400 ਤੋਂ ਵੱਧ ਸਾਥੀਆਂ ਨੂੰ ਫੱਟੜ ਕਰਤਾ ਗਿਆ। ਐਕਸਪਾਇਰਡ ਤਰੀਕ ਦੇ ਆਂਸੂ ਗੈਸ ਗੋਲੇ ਤੇ ਹੋਰ ਸਾਡੇ ਤੇ ਯੂਜ਼ ਕੀਤੇ ਗਏ। ਮੁੰਡਾ ਸਾਹਿਬ ਬਿਲਕੁਲ ਖੇਤੀਬਾੜੀ ਮੰਤਰੀ ਹੈ, ਠੀਕ ਹੈ, ਗੱਲਾਂ ਵੱਡੀਆਂ ਵੱਡੀਆਂ ਤੇ ਇਹਨਾਂ ਦਾ ਵੀ ਇੱਥੇ ਬਣਦਾ। ਤੇ ਉਹ ਜਿਹੜੇ ਬੈਠੇ ਨੇ ਨੱਡਾ ਸਾਹਿਬ, ਉਹ ਤੇ ਵਿਚਾਰੇ ਰਬਰ ਸਟੈਂਪ ਹੈ, ਪਰ ਕਿਉਂਕਿ ਇਹ ਚੈਲੰਜ ਭਾਜਪਾ ਵੱਲੋਂ ਸੀਗਾ ਤੇ ਉਹਨਾਂ ਨੂੰ ਵੀ ਸੱਦਾ ਦਿੱਤਾ, ਤੇ ਜਿਹਨੇ ਬੜੀ ਹਿੱਕ ਠੋਕ ਕੇ ਕਿਹਾ ਸੀ ਉਹਨਾਂ ਨੂੰ ਤੇ ਸੱਦਾ ਹੈਗਾ ਹੀ ਹੈਗਾ।
ਉਹਨਾਂ ਨੂੰ ਇਨਵਾਈਟ ਕੀਤਾ ਗਿਆ।
ਹਾਂਜੀ।
Sunil Jakhar ਦੀ ਵੀ ਤਸਵੀਰ ਨਜ਼ਰ ਆ ਰਿਹਾ। ਸੋ ਇਹ ਚੇਅਰ ਨੇ ਜਿਹੜੀਆਂ ਇੱਥੇ ਲਾਈਆਂ ਗਈਆਂ, Name plate ਵੀ ਲਾ ਦਿੱਤੀ ਗਈ ਹੈ ਤਾਂ ਕਿ ਕੋਈ ਹੋਰ ਚੇਅਰ ਤੇ ਉੱਤੇ ਆ ਕੇ ਨਾ ਬਹਿ ਜਾਵੇ। ਸੋ ਇਹ ਖੇਮਾ ਭਾਜਪਾ ਲਈ ਰੱਖਿਆ ਗਿਆ ਹੈ, ਇਹ ਖੇਮਾ ਜਿਹੜਾ ਆ ਉਹ ਕਿਸਾਨਾਂ ਲਈ ਰੱਖਿਆ ਗਿਆ। ਮੀਡੀਏਟਰ ਲਈ ਕੁਰਸੀਆਂ ਖਾਲੀ ਛੱਡ ਦਿੱਤੀਆਂ ਗਈਆਂ ਨੇ ਤੇ ਪ੍ਰੈਸ ਲਈ ਵੀ ਜਿਹੜਾ ਆ ਜਗ੍ਹਾ ਖਾਲੀ ਛੱਡੀ ਗਈ ਆ ਤੇ ਆਮ ਲੋਕਾਂ ਲਈ ਵੀ ਅੱਜ ਇੱਥੇ ਖੁੱਲਾ ਸੱਦਾ ਕਿ ਸਾਰੇ ਲੋਕ ਜੋ ਕੋਈ ਆਉਣਾ ਚਾਹੁੰਦੇ ਨੇ ਉਹ ਵੀ ਇੱਥੇ ਆ ਸਕਦੇ ਨੇ, ਇਸ Debate ਦਾ ਹਿੱਸਾ ਬਣ ਸਕਦੇ ਨੇ। ਸੋ ਇਹ ਚੈਲੰਜ ਦੇ ਉੱਤੇ ਜਿਹੜਾ ਇੱਕ Debate ਦਾ ਸੱਦਾ ਕਿਸਾਨਾਂ ਵੱਲੋਂ ਦਿੱਤਾ ਜਾਂਦਾ, ਚੈਲੰਜ ਕਬੂਲ ਕੀਤਾ ਜਾਂਦਾ ਹੈ, ਪਰ ਹਜੇ ਤੱਕ ਇੰਤਜ਼ਾਰ ਹੈ ਕਿ ਕਿਹੜਾ ਭਾਜਪਾ ਲੀਡਰ ਇੱਥੇ ਪਹੁੰਚਦਾ ਹੈ, ਕੀ ਇਹਨਾਂ ਤੋਂ ਇਲਾਵਾ ਵੀ ਕੋਈ ਲੀਡਰ ਜਿਹੜਾ ਇੱਥੇ ਪਹੁੰਚੇਗਾ, ਇਸ Debate 'ਚ ਹਿੱਸਾ ਲਵੇਗਾ, ਜਾਂ ਫਿਰ ਅੱਜ ਕਿਸਾਨ ਕੇਵਲ ਇੰਤਜ਼ਾਰ ਕਰਨ ਤੋਂ ਬਾਅਦ ਇੱਥੋਂ ਖਾਲੀ ਹੱਥ ਵਾਪਸ ਮੁੜਨਗੇ। ਕਿਉਂਕਿ ਇਹਨਾਂ ਦਾ ਕਹਿਣਾ ਕਿ ਅਸੀਂ ਜਦ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ 'ਚ ਜਾ ਕੇ ਵੀ ਜਦ ਚਰਚਾ ਕੀਤੀ ਜਾਂਦੀ ਹੈ ਤਾਂ ਤਦ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ, ਤੇ ਅੱਜ ਅਸੀਂ ਇੱਥੇ ਮਿਲਣਾ ਚਾਹੁੰਦੇ ਹਾਂ ਤੇ ਇੱਥੇ ਵੀ ਗੱਲਬਾਤ ਤੋਂ ਇਨਕਾਰ ਹੀ ਨਜ਼ਰ ਆ ਰਿਹਾ, ਕਿਉਂਕਿ ਹਜੇ ਤੱਕ ਭਾਜਪਾ ਦੇ ਖੇਮੇ 'ਚੋਂ ਕੋਈ, ਮਗਰ ਸਾਹਿਬ, ਭਾਜਪਾ ਦੇ ਖੇਮੇ 'ਚੋਂ ਕੋਈ ਮੈਸੇਜ ਮਿਲਿਆ ਕਿ ਕੌਣ ਪਹੁੰਚ ਰਿਹਾ, ਕੌਣ ਨਹੀਂ ਪਹੁੰਚ ਰਿਹਾ?
ਦੇਖੋ, ਹਲੇ ਤੱਕ ਤੇ ਕੋਈ ਸੁਨੇਹਾ ਇਹੋ ਜਿਹਾ ਲੱਗਿਆ ਨਹੀਂ, ਤੇ ਅਸੀਂ ਤੇ 4-5 ਦਿਨ ਹੋ ਗਏ ਪ੍ਰੈਸ ਕਾਨਫਰੰਸ ਕਰਕੇ ਵੀ ਆਖਿਆ ਸੀਗਾ ਵੀ ਜਿਹਨੇ ਆਉਣਾ ਹੈ ਦੱਸ ਦਿਓ, ਤੇ ਅਸੀਂ ਉਹਨਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕਰ ਦਈਏ ਉਸ ਹਿਸਾਬ ਨਾਲ। ਬਟ ਮੈਨੂੰ ਔਰ ਮੈਂ ਇਹ ਦੱਸਣਾ ਚਾਹੁੰਦਾ, ਇਹ ਜਿਹੜੀ ਇਹਨਾਂ ਦੀਆਂ ਫੋਟੋਗ੍ਰਾਫਸ ਲੱਗੀਆਂ ਨੇ, ਇਹਨਾਂ ਦੇ Name ਪਲੇਟਸ ਤੇ ਸੀਗੀਆਂ, ਪਰ ਕਿਉਂਕਿ 11 ਵਜੇ ਦਾ ਸਮੇਂ ਸੀ ਤੇ ਕਾਇਦੇ ਨਾਲ ਜੇ 11 ਵਜੇ ਦਾ ਸਮੇਂ ਤੇ ਉਸ ਤੋਂ ਪਹਿਲਾਂ ਆਉਣਾ ਚਾਹੀਦਾ ਸੀ, ਕਿਉਂਕਿ ਉਹ 11:15 ਵਜੇ ਤਾਈਂ ਨਹੀਂ ਆਏ। 11:15 ਵਜੇ ਤੋਂ ਬਾਅਦ ਇਹਨਾਂ ਦੀਆਂ ਇੱਥੇ ਲਾਈਆਂ ਨੇ ਤਾਂ ਕਿ ਦੇਸ਼ ਨੂੰ ਪਤਾ ਚੱਲੇ ਇਹ ਉਹ ਲੋਕ ਨੇ ਜਿਹੜੀ ਤੁਹਾਡੇ ਅੱਗੇ ਹਿੱਕ ਠੋਕਦੇ ਫਿਰਦੇ ਆ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਔਰ ਜਿਸ ਤਰ੍ਹਾਂ ਦੇ ਇਹਨਾਂ ਦੇ ਪਿਛਲੇ 2-4 ਦਿਨਾਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਿਹੜੀਆਂ ਸਟੇਟਮੈਂਟਾਂ ਹੈ, ਉਹ ਮਤਲਬ ਮੈਨੂੰ ਵੀ ਸ਼ਰਮ ਆਉਂਦੀ ਹੈ ਵੀ ਇਹ ਬੰਦਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਇਹੋ ਜਿਹੇ ਮੁਲਕ ਦੇ ਵਿੱਚ ਜਿਹਦੀ ਸਭ ਤੋਂ ਵੱਡਾ ਜਿਹੜਾ ਉਹਦਾ USP ਹੈ, ਉਹਦੀ ਡਾਇਵਰਸਿਟੀ ਹੈ, ਮਲਟੀ ਕਲਚਰਲਿਜ਼ਮ ਹੈਗਾ ਆ, ਸਾਰਾ ਇੱਥੇ ਭਾਈਚਾਰਾ ਇਕੱਠਾ ਰਹਿੰਦਾ। ਔਰ ਮੈਂ ਸੋਚਦਾ ਹਾਂ ਕਿ ਹੁਣ ਸਮਾਂ ਆ ਕਿ ਇਹੋ ਜਿਹੀਆਂ ਪਾਰਟੀਆਂ ਨੂੰ ਸਿਰੇ ਤੋਂ ਨਕਾਰ ਦਿੱਤਾ ਜਾਵੇ ਤੇ ਹਰੇਕ ਸੂਬੇ ਦੇ ਵਿੱਚ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਨੂੰ ਮਜ਼ਬੂਤ ਹੋਣ ਦੀ ਲੋੜ ਹੈ, ਕਿਉਂਕਿ ਜੇ ਅੱਜ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਆਪਾਂ ਪਿੱਛੇ ਵੀ ਵੇਖਿਆ, ਜਦੋਂ ਇੱਕ ਸੈਂਟਰ ਦੀ ਪਾਰਟੀ ਹੁੰਦੀ ਹੈ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਉਹ ਭਾਜਪਾ ਹੋਵੇ, ਜਦੋਂ ਉਹ ਸੱਤਾ ਦੇ ਵੱਡੇ ਆ ਜਾਂਦੀ ਹੈ ਤੇ ਉਹ ਜਿਹੜੇ ਸੂਬਿਆਂ ਦੇ ਅਧਿਕਾਰ ਨੇ, ਫੈਡਰਲ ਸਟਰਕਚਰ, ਉਹਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਆਪਦੇ ਅਧਿਕਾਰ ਖੋਸਣਾ ਚਾਹੁੰਦੀ ਹੈ। ਤੇ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਦੇਸ਼ ਦੇ ਵੋਟਰਾਂ ਨੂੰ ਬੇਨਤੀ ਕਰਦਾ ਹਾਂ ਵੀ ਪਹਿਲਾ ਦੌਰ, ਪਹਿਲਾ ਜਿਹੜਾ ਉਹ ਸੀਗਾ ਉਹ ਤਾਂ ਨਿਕਲ ਗਿਆ, ਪਰ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਕੀਤਾ ਜਾਵੇ ਤੇ ਜਿਹੜੇ ਦੇਸ਼ ਨੂੰ ਵੰਡਣ ਦਾ ਕੰਮ ਕਰਦੇ ਆ, ਜਿਨ੍ਹਾਂ ਕਰਕੇ ਪੰਜਾਬ ਖਾਸ ਕਰਕੇ ਵੰਡਿਆ ਗਿਆ, ਭੁੱਲਣਾ ਨਹੀਂ ਚਾਹੀਦਾ, ਹਿੰਦੂ ਮਹਾਸਭਾ, RSS ਤੇ ਮੁਸਲਿਮ ਲੀਗ ਕਰਕੇ ਹੀ ਪੰਜਾਬ ਦੀ ਵੰਡ ਹੋਈ, ਹਿੰਦੁਸਤਾਨ ਦੀ ਵੰਡ ਨਹੀਂ ਹੋਈ, ਪੰਜਾਬ ਤੇ ਬੰਗਾਲ ਦੀ ਵੰਡ ਹੋਈ। ਤੇ ਇਹੋ ਜਿਹੇ ਲੋਕਾਂ ਨੂੰ ਤੇ ਪਿੰਡਾਂ ਦੇ ਵਿੱਚ ਵੜਨ ਵੀ ਨਹੀਂ ਦੇਣਾ ਚਾਹੀਦਾ।
ਬਿਲਕੁਲ, ਸੋ ਬਿਲਕੁਲ ਗੱਲ ਸਹੀ ਹੈਗੀ ਕਿ ਖੇਤਰੀ ਪਾਰਟੀਆਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਖੇਤਰੀ ਪਾਰਟੀਆਂ ਨੂੰ ਮੌਕਾ ਦੇਣ ਦੀ ਉਮੀਦ ਦੇ ਨਾਲ ਤੇ ਭਾਜਪਾ Debate ਕਰਨ ਦੇ ਨਾਲ ਅੱਜ ਇਸ ਹਾਲ ਨੂੰ ਬੁੱਕ ਕੀਤਾ ਜਾਂਦਾ, ਪਰ ਹਜੇ ਸਮਾਂ ਪਿਆ, ਸਮਾਂ ਦੱਸੇਗਾ ਕਿ ਕੋਈ ਪਹੁੰਚਦਾ ਜਾਂ ਫਿਰ ਖਾਲੀ ਹੱਥ ਹੀ ਜਿਹੜਾ ਕਿਸਾਨ ਤੋਂ ਵਾਪਸ ਜਾਵੇਗਾ ਤੇ ਫਿਰ ਮੀਡੀਆ ਨਾਲ ਚਰਚਾ ਕਰੇਗਾ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.